ਇਦਾਂ ਨਹੀਂ ਹੁੰਦਾ, ਪਰ ਜਿਹੜੀ ਇਸ ਟ੍ਰੇਨ ਦਾ ਪਰਦਾ ਫਾਸ਼ ਹੋਇਆ, ਜਿਹੜੀਆਂ ਕਰਤੂਤਾਂ ਦਾ ਇਹਨਾਂ ਸਰਵਿਸਮੈਨਾਂ ਦਾ ਫਾਸ਼ ਹੋਇਆ, ਤਾਂ ਉਹ ਕਿਤੇ ਨਾ ਕਿਤੇ ਹੈਰਾਨ ਕਰਦਾ ਹੈ। ਕਿੰਨੇ ਲੋਕਾਂ ਨੂੰ ਨੁਕਸਾਨ ਵੀ ਕਰ ਸਕਦਾ ਹੈ ਪਾਣੀ। ਬੈਕਟੀਰੀਆ ਜਿਹੜੇ ਨੇ ਟਾਇਲਟ ਦੇ ਅੰਦਰ ਹੁੰਦੇ ਨੇ, ਉਹ ਜਿਹੜੇ ਆ ਸਿੱਧਾ ਤੁਹਾਡੇ ਸਰੀਰ ਤੇ ਗਲਤ ਅਸਰ ਪਾ ਸਕਦੇ ਨੇ। ਤਾਂ ਹੁਣ ਇਹ ਤਸਵੀਰਾਂ ਜਿਹੜੀਆਂ ਨੇ ਸਾਹਮਣੇ ਆਈਆਂ ਨੇ, ਇਸ ਤਸਵੀਰਾਂ ਨੂੰ ਦੇਖ ਕੇ ਤੁਸੀਂ ਕੀ ਕਹੋਗੇ? ਇਸ ਤਸਵੀਰਾਂ ਬਾਰੇ ਤੁਹਾਡੇ ਮਨ ਦੇ ਵਿੱਚ ਕੀ ਖਿਆਲ ਆ ਰਿਹਾ? ਕਿਉਂਕਿ ਇੰਨੇ ਬੈਕਟੀਰੀਆ ਜਿਹੜੇ ਨੇ ਉਹ ਸਿੱਧਾ ਸਿੱਧਾ ਸਰੀਰ 'ਚ ਜਾਣਗੇ ਇਸ ਚਾਹ ਦੇ ਨਾਲ। ਔਰ ਇਸ ਚਾਹ ਨੂੰ ਬਣਾਉਣ ਵਾਲੇ ਹਾਲਾਂਕਿ ਕਾਰਵਾਈ ਕੀਤੀ ਗਈ ਹੈ, ਪਰ ਕਿੰਨੀਆਂ ਟ੍ਰੇਨਾਂ, ਕਿੰਨੀਆਂ ਰੇਲਾਂ ਜਿਹੜੀਆਂ ਨੇ ਪੂਰੇ ਦੇਸ਼ 'ਚ ਚੱਲ ਰਹੀਆਂ ਨੇ, ਕਿ ਹਰ ਰੇਲ ਦੇ ਵਿੱਚ ਅਜਿਹਾ ਹੋ ਰਿਹਾ ਹੈ, ਸਾਡੀ ਸਿਹਤ ਦੇ ਨਾਲ ਖਿਲਵਾੜ ਹੋ ਰਿਹਾ ਹੈ? ਜਿੱਥੇ ਤੁਸੀਂ ਦੇਖਦੇ ਹੋ ਜ਼ਰੂਰ ਕਾਰਵਾਈ ਲਈ ਜਿਹੜਾ ਉਹ ਕਿਹਾ ਕਰੋ ਜਾਂ ਫਿਰ ਉਸ ਦੀ ਵੀਡੀਓ ਬਣਾਇਆ ਕਰੋ, ਪ੍ਰਸ਼ਾਸਨ ਨੂੰ ਦਿਆ ਕਰੋ, ਤਾਂ ਜੋ ਅਜਿਹੀਆਂ ਕਾਲੀਆਂ ਕਰਤੂਤਾਂ ਦਾ ਪਰਦਾ ਫਾਸ਼ ਹੋ ਸਕੇ। ਤਾਂ ਇੱਕ ਵਾਰ ਤੁਹਾਨੂੰ ਵੀਡੀਓ ਵੀ ਦਿਖਾ ਰਹੇ ਹਾਂ ਤੇ।